ਭਾਬੀ ਜੀ, ਭਾਬੀ ਜੀ, ਚਾਹ ਨਹੀਂ ਤਿਆਰ ਹੋਈ? ਭਾਬੀ ਜੀ, ਛੇਤੀ ਕਰੋ, ਮੈਂ ਲੇਟ ਹੋ ਰਹੀ ਹਾਂ। ਹਾਂ ਧੀਏ, ਹੋ ਗਈ ਹੈ ਤਿਆਰ? ਕੁੜੀ ਨੂੰ ਛੇਤੀ ਚਾਹ ਲਿਆ ਕੇ ਦੇ, ਲੇਟ ਹੁੰਦੀ ਪਈ ਆ। ਹੈਲੋ ਦੀਦੀ ਚਾਹ। ਭਾਬੀ ਜੀ, ਮੈਂ ਸ਼ਾਮੀ ਆਉਂਦੇ ਆਉਂਦੇ ਨਾ ਤੁਹਾਡੇ ਲਈ ਗੋਲ ਗੱਪੇ ਲੈ ਕੇ ਆਉਂਗੀ। ਗੋਲ ਗੱਪੇ? ਕਿਉਂ ਮੰਮੀ, ਤੁਹਾਨੂੰ ਨਹੀਂ ਪਤਾ? ਤੁਸੀਂ ਫੇਰ ਤੋਂ ਦਾਦੀ ਬਣਨ ਵਾਲੇ ਹੋ। ਅੱਛਾ ਪੁੱਤ, ਤੂੰ ਤੇ ਮੈਨੂੰ ਦੱਸਿਆ ਨਹੀਂ। ਉਹ ਨਾ ਮੰਮੀ, ਕੱਲ ਹੀ ਟੈਸਟ ਕੀਤਾ ਸੀਗਾ ਤੇ ਮੈਂ ਦੀਦੀ ਨੂੰ ਹੀ ਦੱਸਿਆ ਸੀ, ਤੇ ਮੈਂ ਨਾ ਅੱਜ ਤੁਹਾਨੂੰ ਦੱਸਣਾ ਹੀ ਸੀ। ਚੱਲ ਧੀਏ, ਤੂੰ ਜਾ, ਲੇਟ ਹੋਈ ਜਾਨੀ ਆ। ਠੀਕ ਆ ਮੰਮੀ, ਮੈਂ ਚੱਲਦੀ ਆ। ਪੁੱਤ, ਤੂੰ ਇੱਧਰ ਆ, ਮੇਰੇ ਕੋਲ ਬੈਠ ਇੱਕ ਮਿੰਟ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਹੈ। ਹਾਂਜੀ ਮੰਮੀ ਜੀ। ਵੇਖ ਧੀਏ, ਜਦੋਂ ਤਾਂ ਹੋਇਆ ਸੀ ਤੇਰਾ ਪਹਿਲਾ ਨਿਆਣਾ ਤੇ ਉਹ ਤੇਰਾ ਪਹਿਲਾ ਬੱਚਾ ਸੀ, ਇਸ ਕਰਕੇ ਮੈਂ ਕੁਛ ਨਹੀਂ ਕਿਹਾ, ਤੇ ਸਾਡੇ ਘਰ ਦੀ ਵੀ ਉਹ ਪਹਿਲੀ ਖੁਸ਼ੀ ਸੀ, ਇਸ ਕਰਕੇ ਮੈਂ ਚੁੱਪ ਰਹੀ। ਪਰ ਹੁਣ ਹੁਣ ਮੈਂ ਪਹਿਲੇ ਚੈੱਕ ਕਰਾਉਣਾ ਹੈ, ਜੇ ਤੇ ਹੋਇਆ ਮੁੰਡਾ ਫੇਰ ਰੱਖਣਾ ਹੈ, ਤੇ ਜੇ ਕੁੜੀ ਹੋਈ ਫੇਰ ਕਢਾ ਦੇਵੀਂ, ਫੇਰ ਨਹੀਂ ਮੈਨੂੰ ਚਾਹੀਦਾ ਇਹ ਨਿਆਣਾ। ਇਹ ਤੁਸੀਂ ਕੀ ਕਹਿ ਰਹੇ ਹੋ ਮੰਮੀ ਜੀ? ਨਾਲੇ ਅੱਜ ਕੱਲ੍ਹ ਤੇ ਮੁੰਡਿਆਂ ਕੁੜੀਆਂ 'ਚ ਕੋਈ ਫਰਕ ਹੀ ਨਹੀਂ ਸਮਝਦਾ। ਤੁਸੀਂ ਅੱਜ ਦੇ ਜ਼ਮਾਨੇ 'ਚ ਵੀ ਇਹੋ ਜਿਹੀਆਂ ਗੱਲਾਂ ਕਰ ਰਹੇ ਹੋ। ਨਾਲੇ ਮਾਂ ਤਾਂ ਧੀ ਨੂੰ ਵੀ ਓਦਾਂ ਹੀ ਜਨਮ ਦਿੰਦੀ ਹੈ ਤੇ ਪੁੱਤ ਨੂੰ ਵੀ ਓਦਾਂ ਹੀ ਜਨਮ ਦਿੰਦੀ ਹੈ। ਮਾਂ ਲਈ ਤਾਂ ਦੋਨੇ ਬੱਚੇ ਬਰਾਬਰ ਹੀ ਹੁੰਦੇ ਨੇ। ਚੁੱਪ ਕਰ ਜਾ। ਮੈਨੂੰ ਬਸ ਇਸ ਵਾਰ ਨਾ ਘਰ ਦੇ ਵਿੱਚ ਪੋਤਾ ਹੀ ਚਾਹੀਦਾ, ਮੈਂ ਆਪਣੇ ਪੋਤੇ ਦਾ ਹੀ ਮੂੰਹ ਦੇਖਣਾ ਇਸ ਘਰ 'ਚ। ਮੰਮੀ, ਤੁਹਾਨੂੰ ਪਤਾ ਹੈ ਅਬੋਰਸ਼ਨ ਕਰਾਉਣਾ ਇੱਕ ਅਪਰਾਧ ਹੈ ਤੇ ਤੁਹਾਨੂੰ ਇਸ ਦੇ ਲਈ ਸਜ਼ਾ ਵੀ ਹੋ ਸਕਦੀ ਹੈ। ਚੁੱਪ ਕਰ ਜਾ ਨੀ, ਆਈ ਵੱਡੀ ਮੈਨੂੰ ਕਾਨੂੰਨ ਸਿਖਾਉਣ ਵਾਲੀ, ਤੂੰ ਮੈਨੂੰ ਸਜ਼ਾ ਦਵਾਏਂਗੀ? ਚੁੱਪ ਕਰਕੇ ਨਾ ਸਵੇਰੇ ਛੇਤੀ ਤਿਆਰ ਹੋ ਜੀ ਉੱਠ ਕੇ, ਠੀਕ ਆ? ਹਸਪੀਟਲ 'ਚ ਲਾਈਨਾਂ ਬੜੀਆਂ ਲੰਬੀਆਂ ਲੱਗੀਆਂ ਹੁੰਦੀਆਂ ਨੇ, ਛੇਤੀ ਜਾਵਾਂਗੇ ਤੇ ਛੇਤੀ ਵਾਰੀ ਆ ਜੂਗੀ। ਭਾਬੀ ਜੀ, ਭਾਬੀ ਜੀ, ਭਾਬੀ ਜੀ, ਐ ਲਓ, ਤੁਹਾਡੇ ਲਈ ਮੈਂ ਗੋਲ ਗੱਪੇ ਲੈ ਕੇ ਆਈ ਹਾਂ।
ਕੀ ਹੋਇਆ ਭਾਬੀ ਜੀ? ਕੁਛ ਨਹੀਂ ਦੀਦੀ। ਤੁਸੀਂ ਮੈਨੂੰ ਉਦਾਸ ਨਜ਼ਰ ਆ ਰਹੇ ਹੋ। ਦੀਦੀ, ਉਹ ਮੰਮੀ। ਭਾਬੀ ਜੀ, ਕੀ ਹੋਇਆ? ਰੋਣ ਕਿਉਂ ਲੱਗ ਗਏ ਹੋ? ਦੱਸੋ ਮੈਨੂੰ ਕੀ ਹੋਇਆ? ਦੀਦੀ, ਮੰਮੀ ਨੇ ਕਿਹਾ ਹੈ। ਮੰਮੀ ਏਦਾਂ ਕਿੱਦਾਂ ਸੋਚ ਸਕਦੇ ਨੇ? ਹਾਂ ਪੁੱਤ, ਆ ਗਈ ਆ। ਹਾਂਜੀ, ਆ ਗਈ ਆ ਮੈਂ। ਮੈਨੂੰ ਤੇ ਨਾ ਤੇਰੀ ਫਿਕਰ ਹੀ ਲੱਗੀ ਰਹਿੰਦੀ ਆ, ਜਦੋਂ ਤੱਕ ਨਾ ਤੂੰ ਘਰ ਨਹੀਂ ਪਹੁੰਚ ਜਾਂਦੀ। ਬਸ ਧੀਏ, ਤੂੰ ਧਿਆਨ ਨਾਲ ਜਾਇਆ ਕਰ ਤੇ ਧਿਆਨ ਨਾਲ ਆਇਆ ਕਰ। ਧਿਆਨ ਨਾਲ? ਕੀ ਧਿਆਨ ਨਾਲ? ਤੈਨੂੰ ਨਹੀਂ ਪਤਾ ਧੀਏ, ਅੱਜ ਕੱਲ ਸਮਾਂ ਬੜਾ ਖਰਾਬ ਚੱਲਦਾ ਪਿਆ ਆ। ਕੁੜੀਆਂ ਨਾ ਬਾਹਰ ਸੇਫ ਨਹੀਂ ਹੈਗੀਆਂ। ਮੰਮੀ, ਜੇ ਕੁੜੀ ਬਾਹਰ ਸੇਫ ਨਹੀਂ ਨਾ ਹੈਗੀ ਤਾਂ ਕੁੜੀ ਘਰ ਵਿੱਚ ਵੀ ਸੇਫ ਨਹੀਂ ਆ। ਮੰਮੀ, ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਤੁਸੀਂ ਇਸ ਤਰ੍ਹਾਂ ਕਰੋਗੇ। ਤੁਸੀਂ ਏਦਾਂ ਕਰਨ ਦਾ ਮੰਮੀ ਸੋਚ ਵੀ ਕਿਵੇਂ ਸਕਦੇ ਹੋ? ਏਦਾਂ ਤੁਸੀਂ ਕਰ ਵੀ ਕਿਵੇਂ ਸਕਦੇ ਹੋ? ਮੈਂ ਕੀ ਕਰ ਦਿੱਤਾ ਆ? ਕੀਤਾ ਨਹੀਂ, ਕਰਨ ਚੱਲੇ ਹੋ। ਮੰਮੀ, ਤੁਹਾਨੂੰ ਮੇਰੀ ਫਿਕਰ ਰਹਿੰਦੀ ਹੈ ਨਾ? ਕਿਉਂ ਰਹਿੰਦੀ ਹੈ ਤੁਹਾਨੂੰ ਮੇਰੀ ਫਿਕਰ? ਕਿਉਂਕਿ ਮੈਂ ਤੁਹਾਡੀ ਧੀ ਆ। ਹਾਂ, ਤੂੰ ਮੇਰੀ ਕੁੜੀ ਆ ਤੇ ਜੇ ਮਾਂ ਨੂੰ ਨਹੀਂ ਫਿਕਰ ਹੋਊਗਾ ਤੇ ਫਿਰ ਕਿਹਨੂੰ ਫਿਕਰ ਹੋਣਾ ਹੈ? ਅੱਛਾ ਮੰਮੀ, ਤੇ ਜਿਹੜਾ ਭਾਬੀ ਦੀ ਕੁੱਖ 'ਚ ਬੱਚਾ ਆ ਉਹਦਾ ਕੀ? ਉਹ ਤਾਂ ਮੰਮੀ ਹਾਲੇ ਦੁਨੀਆ 'ਚ ਵੀ ਨਹੀਂ ਆਇਆ, ਉਹਨੂੰ ਤਾਂ ਦੁਨੀਆ ਦਾ ਵੀ ਨਹੀਂ ਪਤਾ, ਤੇ ਉਸ ਤੁਸੀਂ ਨੰਨੀ ਜਾਨ ਦੀ ਹੱਤਿਆ ਕਰਨ ਲਈ ਤੁਰ ਪਏ, ਗੁਨਾਹਗਾਰ ਬਣਨ ਲਈ ਤੁਰ ਪਏ ਹੋ। ਮੰਮੀ, ਮੈਨੂੰ ਇੱਕ ਗੱਲ ਦੱਸੋ, ਜੇ ਤੁਹਾਡੇ ਸਾਹਮਣੇ ਮੇਰੇ ਕੋਈ ਟੁਕੜੇ ਟੁਕੜੇ ਕਰਕੇ ਸੁੱਟ ਦਵੇ ਫੇਰ? ਨਾ ਤੂੰ ਇਹ ਕੀ ਕਹਿੰਦੀ ਆ? ਕਿਹੜੀ ਮਾਂ ਆਪਣੇ ਬੱਚੇ ਦੇ ਟੁਕੜੇ ਟੁਕੜੇ ਹੁੰਦੇ ਵੇਖ ਸਕਦੀ ਆ? ਮੰਮੀ, ਜੇ ਤੁਹਾਡੇ ਸਾਹਮਣੇ ਨਾ ਮੇਰੇ ਕੋਈ ਟੁਕੜੇ ਟੁਕੜੇ ਵੀ ਕਰ ਦਵੇ ਨਾ, ਤਾਂ ਵੀ ਮੈਂ ਚੀਕਾਂ ਮਾਰੂੰਗੀ, ਤੇ ਉਸ ਨੰਨੀ ਜਾਨ ਦਾ ਕੀ ਜਿਹੜਾ ਚੀਕਾਂ ਵੀ ਨਹੀਂ ਮਾਰ ਸਕਦਾ। ਮੰਮੀ। ਬਸ ਕਰ ਪੁੱਤ, ਅੱਜ ਤੂੰ ਨਾ ਮੈਨੂੰ ਇੱਕ ਪਾਪ ਕਰਨ ਤੋਂ ਰੋਕ ਲਿਆ ਏ। ਤੇ ਧੀਏ, ਤੂੰ ਵੀ ਮੈਨੂੰ ਮਾਫ ਕਰ ਦੇ। ਬਸ ਧੀ ਹੋਵੇ ਜਾਂ ਪੁੱਤ, ਮੈਨੂੰ ਮਨਜ਼ੂਰ ਹੈ। ਬਸ ਰੱਬ ਅੱਗੇ ਮੇਰੀ ਇਹੀ ਅਰਦਾਸ ਹੈ ਕਿ ਬੱਚਾ ਤੰਦਰੁਸਤ ਹੋਵੇ।